ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤਹਿਤ ਆਪਣੀਆਂ ਮੰਗਾਂ ਨੂੰ ਲੈ ਕੇ ਥਾਣਾ ਜੋਗਾ ਦਾ ਕੀਤਾ ਘਿਰਾਓ। ਅੱਜ ਸ਼ਾਮ ਕਰੀਬ ਚਾਰ ਵਜੇ ਜਾਣਕਾਰੀ ਦਿੰਦਿਆਂ ਕਿਸਾਨ ਆਗੂ ਜਗਸੀਰ ਸਿੰਘ ਜਵਾਹਰਕੇ ਅਤੇ ਮਹਿੰਦਰ ਸਿੰਘ ਭੈਣੀ ਬਾਗਾ ਨੇ ਕਿਹਾ ਕਿ ਮਾਨਸਾ ਦੇ ਪਿੰਡ ਬੁਰਜ ਢਿਲਵਾਂ ਦੇ ਕਿਸਾਨ ਬਿੰਦਰ ਸਿੰਘ ਨੇ ਆਪਣੇ ਖੇਤਾਂ ਵਿੱਚ ਪਰਾਲੀ ਦੀਆਂ ਗੱਠਾਂ ਬਣਾਈਆਂ ਸੀ, ਜੋ ਗੱਠਾਂ ਖੁੱਲ੍ਹੀਆਂ ਸੀ ਜਾਂ ਮਾੜੀ ਮੋਟੀ ਰਹਿੰਦ ਖੂੰਹਦ ਉਸ ਦੇ ਖੇਤ ਵਿੱਚ ਰਹਿ ਗਈ ਸੀ, ਉਸ ਨੂੰ ਕਿਸਾਨ ਵੱਲੋਂ ਅੱਗ ਲਗਾ ਦਿੱਤੀ ਗਈ, ਜਿਸ ਤੋਂ ਬਾਅਦ ਥਾਣਾ ਜੋਗਾ ਦੀ ਪੁਲਿਸ ਵੱਲੋਂ ਕਿਸਾਨ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਤੋਂ ਬਾਅਦ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤਹਿਤ ਕਿਸਾਨ ਬਿੰਦਰ ਸਿੰਘ ਦੀ ਰਿਹਾਈ ਅਤੇ ਉਸ ਉੱਪਰ ਪਾਏ ਪਰਚੇ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ ਥਾਣਾ ਜੋਗਾ ਦਾ ਘਿਰਾਓ ਕੀਤਾ ਗਿਆ।
ਪਿੰਡ ਬੁਰਜ ਢਿੱਲਵਾਂ ਦੇ ਕਿਸਾਨ ਦਾ ਪਰਾਲੀ ਦੇ ਮਸਲੇ ਨੂੰ ਲੈ ਕੇ ਜੋਗੇ ਥਾਣੇ ਵੱਲੋਂ ਉਹਦੀ ਗ੍ਰਿਫਤਾਰੀ ਪਾਈ ਗਈ ਹੈ। ਉਸ ਕਿਸਾਨ ਨੂੰ ਰਿਹਾ ਕਰਾਉਣ ਦੀ ਖਾਤਰ ਸਾਰੀਆਂ ਹੀ ਐਸਕੇਐਮ ਦੀਆਂ ਜਥੇਬੰਦੀਆਂ ਵੱਲੋਂ ਜੋਗਾ ਥਾਣੇ ਦਾ ਘਿਰਾਓ ਕੀਤਾ ਹੋਇਆ, ਦੋਨੇ ਗੇਟ ਬੰਦ ਕੀਤੇ ਹੋਏ ਨੇ। ਜਿੰਨਾ ਚਿਰ ਆ ਕੇ ਸਾਨੂੰ ਉੱਚ ਅਧਿਕਾਰੀ ਕੋਈ ਵਿਸ਼ਵਾਸ ਨਹੀਂ ਦਿੰਦੇ ਵੀ ਕਿਸਾਨ ਤੇ ਕੋਈ ਐਫ ਆਈ ਆਰ ਦਰਜ ਨਹੀਂ ਹੋਊਗੀ, ਕੋਈ ਜ਼ਮੀਨ ਤੇ ਰੈੱਡ ਐਂਟਰੀ ਨਹੀਂ ਹੋਊਗੀ, ਓਨਾ ਚਿਰ ਸਾਡਾ ਇਹ ਘਿਰਾਓ ਹੈ ਉਹ ਜਾਰੀ ਰਹੂਗਾ। ਕਿਸਾਨ ਨੂੰ ਰਿਹਾ ਕਰਾ ਕੇ ਵੀ ਲੈ ਕੇ ਜਾਵਾਂਗੇ ਤੇ ਜਿਹੜਾ ਪਰਚਾ ਹੈ ਉਹ ਵੀ ਅਸੀਂ ਕਿਸੇ ਵੀ ਕੀਮਤ ਤੇ ਪੈਣ ਨਹੀਂ ਦਿੰਦੇ। ਲਗਾਤਾਰ ਘਿਰਾਓ ਸਾਡਾ ਜਾਰੀ ਰਹੂਗਾ।
ਕੋਈ ਪ੍ਰਸ਼ਾਸਨ ਵੱਲੋਂ ਕੋਈ ਕੋਈ ਗੱਲਬਾਤ ਹੋਈ ਹੋਵੇ?
ਦੇਖੋ, ਇੰਟੈਲੀਜੈਂਸੀ ਦੇ ਜ਼ਰੀਏ ਕੁਝ ਗੱਲ ਹੋਈ ਹੈ, ਉਹਨਾਂ ਨੇ ਦੱਸਿਆ ਵੀ ਕੋਈ ਸੀਨੀਅਰ ਦੋ ਅਫਸਰ ਬੁਲਾਏ ਹੋਏ ਨੇ, ਦੇਖਦੇ ਹਾਂ ਹਜੇ ਕੋਈ ਆਉਂਦਾ ਜਾਂ ਨਹੀਂ ਆਉਂਦਾ, ਪਰ ਅਸੀਂ ਪੱਕੇ ਪੈਰੀ ਇਹ ਧਰਨਾ ਲਾਇਆ ਹੋਇਆ। ਜਿੰਨਾ ਚਿਰ ਸਾਡੀ ਤਸੱਲੀ ਨਹੀਂ ਹੁੰਦੀ, ਇਹ ਘਿਰਾਓ ਦੋਨੇ ਗੇਟਾਂ ਦਾ ਜਾਰੀ ਰਹੂਗਾ।
ਅੱਜ ਮਾਨਸਾ ਜ਼ਿਲ੍ਹੇ ਦਾ ਪਿੰਡ ਹੈ ਜਿਹੜਾ ਜੋਗਾ ਗਾ, ਉੱਥੇ ਧਰਨਾ ਲੱਗਿਆ ਹੋਇਆ ਗਾ, ਕਿਉਂਕਿ ਇੱਕ ਢਿੱਲਵਾਂ ਦਾ ਕਿਸਾਨ ਹੈ, ਉਹ ਐਸਐਚਓ ਨੇ ਗ੍ਰਿਫਤਾਰ ਕਰਕੇ ਲਿਆ ਕੇ ਅੰਦਰ ਬੰਦ ਕਰਤਾ, ਕਿਉਂਕਿ ਗੱਠਾਂ ਬਣਾਈਆਂ ਹੋਈਆਂ ਸੀ ਉਸ ਵਾਹਣ ਦੇ ਵਿੱਚ। ਉਹ ਜਿਹੜੀ ਕੋਈ ਗੱਠ ਇੱਕ ਖੁੱਲ੍ਹ ਗਈ ਸੀ, ਉਹ ਛੱਡ ਗਿਆ ਸੀਗਾ ਗੱਠ ਚੱਕਣ ਵਾਲਾ, ਉਹਨੂੰ ਖੰਡਿਆ ਕੇ ਅੱਗ ਲਾਈ ਹੋਈ ਸੀਗੀ ਤੇ ਇਸ ਕਰਕੇ ਐਸਐਚਓ ਦਾ ਉੱਧਰ ਜਾਣਾ ਹੋ ਗਿਆ, ਤਾਂ ਕਰਕੇ ਉਹਨੂੰ ਗ੍ਰਿਫਤਾਰ ਕੀਤਾ। ਜਿੰਨੀਆਂ ਮਾਨਸਾ ਜ਼ਿਲ੍ਹੇ ਨਾਲ ਕਿਸਾਨ ਜਥੇਬੰਦੀਆਂ ਨੇ, ਉਹ ਸਾਰੀਆਂ ਨੇ ਕਰਕੇ ਮੀਟਿੰਗ ਥਾਣੇ ਦਾ ਮੁਕੰਮਲ ਘਿਰਾਓ ਕੀਤਾ। ਜਿਹੜਾ ਦੂਜਾ ਗੇਟ ਸੀਗਾ, ਕਿਉਂਕਿ ਉਹ ਵੀ ਹੁਣ ਬੰਦ ਕਰ ਲਿਆ, ਐਸਐਚਓ ਨਾਲ ਮੀਟਿੰਗ ਹੋਈ ਹੈ। ਐਸਐਚਓ ਦੀ ਮੀਟਿੰਗ ਦੇ ਵਿੱਚ ਜਿਹੜੀ ਹੋਈ ਆ, ਉਹ ਕੋਈ ਗੱਲ ਦੇ ਵਿੱਚ ਦਮ ਨਹੀਂ ਸੀਗਾ। ਉਹ ਸਰਕਾਰ ਦਾ ਜ਼ਿਆਦਾ ਕਮਾਊ ਪੁੱਤ ਕਹਾਉਂਦਾ ਸੀਗਾ। ਤੇ ਨਾਲ ਨਾਲ ਜਿਹੜੀ ਦੁੱਖ ਦੀ ਗੱਲ ਹੈ, ਸਾਨੂੰ ਕਿਸਾਨ ਨੂੰ ਲਿਆਂਦਾ, ਅੰਦਰ ਬੰਦ ਕਰਤਾ ਤੇ ਆਥਣ ਦਾ ਸ਼ਾਮ ਦਾ ਟਾਈਮ ਹੋ ਗਿਆ ਤੇ ਕਿਸਾਨ ਨੇ ਰੋ ਰੋ ਕੇ ਦੱਸਿਆ ਵੀ ਮੈਨੂੰ ਗਾਲਾਂ ਧੀਆਂ ਭੈਣਾਂ ਨੇ ਦਿੱਤੀਆਂ। ਕਿਸਾਨ ਨੂੰ ਉਹ ਸਾਨੂੰ ਵੱਡਾ ਦੁੱਖ ਹੈ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਇਹ ਜਿਹੇ ਐਸਐਚਓ ਨੂੰ ਚੱਲਦਾ ਕਰੋ। ਤੇ ਜਿੰਨਾ ਚਿਰ ਇਹਨਾਂ ਦੇ ਜਿਹੜੇ ਹੁਣ ਜਦੋਂ ਮੀਟਿੰਗ ਹੋਈ ਹੈ, ਕਹਿੰਦਾ ਵੀ ਕਿਸਾਨ ਨੂੰ ਲੈ ਜਾਓ, ਜੇ ਧਰਨਾ ਲੱਗ ਗਿਆ ਘਰੋਂ ਛੱਡ ਦਿਓ ਤੇ ਪਰਚੇ ਦਾ ਤਾਂ ਕੱਲ੍ਹ ਨੂੰ ਪਤਾ ਲੱਗੂ। ਅਸੀਂ ਫੈਸਲਾ ਕੀਤਾ ਵੀ ਜਿੰਨਾ ਚਿਰ ਪਰਚਾ ਕੈਂਸਲ ਨਹੀਂ ਹੁੰਦਾ ਤੇ ਆ ਕੇ ਘੱਟ ਤੋਂ ਘੱਟ ਡੀਐਸਪੀ ਵਿਸ਼ਵਾਸ ਨਹੀਂ ਦਿਵਾਉਂਦਾ, ਇਹਨਾਂ ਦਾ ਆਰਓ ਪਿੰਡਾਂ ਦੇ ਵਿੱਚ ਜਿਹੜੇ ਛੱਡੇ ਹੋਏ ਨੇ ਸਿਵਲ ਪ੍ਰਸ਼ਾਸਨ ਦੇ ਆਗੂ, ਉਹ ਸਟੇਜ ਤੇ ਨਹੀਂ ਆਉਂਦੇ, ਓਨਾ ਚਿਰ ਧਰਨਾ ਜਾਰੀ ਰਹੂਗਾ। ਗਾਹਾਂ ਵਾਸਤੇ ਕਿਤੇ ਵੀ ਐਸਐਚਓ ਨੇ ਇਹੋ ਜਿਹੀ ਕੋਈ ਹਰਕਤ ਕਰੀ ਹੈ ਤਾਂ ਉਹ ਬਖਸ਼ਿਆ ਨਹੀਂ ਜਾਊਗਾ। ਜਿਵੇਂ ਅੱਜ ਜੋਗੇ ਥਾਣੇ ਦਾ ਜਲੂਸ ਕੱਢਿਆ, ਇਵੇਂ ਜੋਕਰ ਜਲੂਸ ਕੱਢਾਂਗੇ। ਭਗਵੰਤ ਮਾਨ ਨੂੰ ਇਸ ਜਿਹੜੇ ਆਹ ਗੁੰਡਾਗਰਦੀ ਕਰਾਉਂਦਾ ਇਸ ਪੁਲਿਸ ਤੋਂ, ਉਹਦਾ ਥੋੜ੍ਹੇ ਦਿਨਾਂ ਦੇ ਵਿੱਚ ਹੀ ਅੱਜ ਜਦੋਂ ਮੰਗਤਾ ਆਊਗਾ ਵੋਟਾਂ ਨੂੰ, ਉਦੋਂ ਇਹਦਾ ਜਿਹੜਾ ਖਮਿਆਜਾ ਨੂੰ ਭੁਗਤਣਾ ਪਊਗਾ।